Sarbjit sangrurvi ਦੀ ਰਚਨਾ। ਹੋ ਬੇਪਰਵਾਹ ਦੁੱਖ ਦਰਦ ਫ਼ਿਕਰ ਚਿੰਤਾ ਤੋਂ, ਹੋ ਬੇਪਰਵਾਹ ਦੁੱਖ ਦਰਦ ਫ਼ਿਕਰ ਚਿੰਤਾ ਤੋਂ, ਖੁਸ਼ੀਆਂ ਭਰੇ ਜੀਵਨ ਦੇ ਦਿਨ ਚਾਰ ਦੇਖੋ, ਖੁਸ਼ੀਆਂ ਭਰੇ ਜੀਵਨ ਦੇ ਦਿਨ ਚਾਰ ਦੇਖੋ। ਸੱਭਿਅਕ ਗੀਤ ਗਾਉਂਦੇ ਫਿਲਮਾਉਂਦੇ ਸੰਗਰੂਰ ਵੀ, ਸੱਭਿਅਕ ਗੀਤ ਗਾਉਂਦੇ ਫਿਲਮਾਉਂਦੇ ਸੰਗਰੂਰ ਵੀ, ਸੱਭਿਆਚਾਰ ਦੇ ਕੈਸੇ ਨੇ ਸੇਵਾਦਾਰ ਦੇਖੋ, ਸੱਭਿਆਚਾਰ ਦੇ ਕੈਸੇ ਨੇ ਸੇਵਾਦਾਰ ਦੇਖੋ।